ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦਾ ਇਸ ਨਵੀਂ ਵੀਡੀਓ ਵਿੱਚ। ਮੈਂ ਹਾਂ ਇਸ ਟਾਈਮ ਪੈਰਿਸ 11 ਦੇ ਵਿੱਚ, ਜਾਂ ਤੁਸੀਂ ਮੇਰੇ ਪਿੱਛੇ ਦੇਖਦੇ ਪਏ ਹੋ ਕਿ ਮੈਟਰੋ 9 ਨੰਬਰ ਤੇ 5 ਨੰਬਰ ਵੀ ਇੱਥੇ ਆਉਂਦੀ ਹੈ। ਸਟੇਸ਼ਨ ਹੈਗਾ ਓਬਰਕੈਂਫ। ਤੇ ਜਿੱਦਾਂ ਤੁਹਾਨੂੰ ਪਤਾ ਹੈ, ਸੀਰੀਜ਼ ਚੱਲਦੀ ਪਈ ਪੂਰੇ ਪੈਰਿਸ ਦੀ, ਤੇ ਮੈਂ ਹੁਣ ਪਹੁੰਚ ਗਿਆ ਪੈਰਿਸ 11 ਤੇ। ਤੇ ਆਓ ਫਿਰ ਸ਼ੁਰੂ ਕਰਨੇ ਹਾਂ ਵੀਡੀਓ। ਇਹ ਸਾਹਮਣੇ ਜਿਹੜਾ ਹੈਗਾ, ਇਹ ਸਾਹਮਣੇ ਹੈਗਾ ਰਿਪਬਲਿਕ, ਤੇ ਇੱਧਰ ਸਾਹਮਣੇ ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ, ਇਹ ਸ਼ੋਪਾਂ ਨੇ ਸਾਰੀਆਂ ਵੀਡੀਓ ਗੇਮਾਂ ਦੀਆਂ। ਤੇ ਜਿਹੜਾ ਸਾਰਾ ਕੁਝ ਇੱਥੋਂ, ਜਿਹੜੇ ਛੋਟੇ ਛੋਟੇ ਗੁੱਡੇ ਜਾਂ PS ਦੀਆਂ, PC ਦੀਆਂ ਸਾਰੀਆਂ ਗੇਮਾਂ ਇੱਥੋਂ ਮਿਲਦੀਆਂ ਨੇ। ਬਾਰਿਸ਼ ਹੁਣ ਫਿਰ ਤੇਜ਼ ਹੁੰਦੀ ਪਈ ਏ। ਤੇ ਜਿੰਨੀਆਂ ਤੁਸੀਂ ਇਹ ਦੁਕਾਨਾਂ ਦੇਖਦੇ ਪਏ ਹੋ, ਸਾਰੀਆਂ ਹੈਗੀਆਂ ਗੇਮਾਂ ਦੀਆਂ। ਆਹ ਦੇਖੋ, ਜਿੱਦਾਂ ਇੱਥੇ ਮੋਂਗਾ ਦੀਆਂ ਸਾਰੀਆਂ ਇਹ ਦੁਕਾਨਾਂ ਹੈਗੀਆਂ, ਇੱਥੇ ਮਿਲਦੀਆਂ ਨੇ ਗੇਮਾਂ, ਗੇਮਾਂ ਦੀ ਕੈਸਟਾਂ। ਤੇ ਆਹ ਦੇਖੋ, ਆਹ ਦੇਖੋ ਇਹਨਾਂ ਦੇ ਰੇਟ ਕਿੰਨੀ ਕਿੰਨੀ ਮਹਿੰਗੀਆਂ ਨੇ। ਆਹ ਜਿੱਦਾਂ ਤੁਸੀਂ ਦੇਖਦੇ ਪਏ ਉੱਪਰ ਹੈਗਾ ਬੁਲੇਵਾਰ ਵੋਲਟੇਅਰ ਤੇ ਪੈਰਿਸ ਹੈ 11। ਦੋਸਤੋ, ਬਾਰਿਸ਼ ਤੇਜ਼ ਹੋ ਗਈ ਹੈ ਤੇ ਮੈਂ ਹੁਣ ਛਤਰੀ ਲਈ ਫਿਰ, ਤੇ ਮੈਂ ਹੁਣ ਜਾਣਾ ਪਿਆ ਵਾਂ ਜਿੱਥੇ ਹੋਇਆ ਸੀ ਅਟੈਕ 13 ਨਵੰਬਰ 2015 ਵਿੱਚ, ਜਿਹੜਾ ਅਟੈਕ ਕੀਤਾ ਸੀ ਟੈਰਰਿਸਟਾਂ ਵੱਲੋਂ, ਤੇ ਉਹ ਵੀ ਪੈਂਦਾ 11 ਪੈਰਿਸ ਦੇ ਵਿੱਚ, ਤੇ ਜਿਹਦੇ ਵਿੱਚ ਕਾਫੀ ਮੌਤਾਂ ਹੋਈਆਂ ਸੀ। ਤੇ ਕੁਛ ਇਹੋ ਜਿਹਾ ਮਾਹੌਲ ਹੈ 11 ਪੈਰਿਸ ਦਾ। ਬਾਰਿਸ਼ ਕਰਕੇ ਲੋਕੀ ਘੱਟ ਨੇ, ਪਰ ਦੇਖੋ ਤਾਂ ਵੀ ਜਿਹੜੀ ਹਿਲਜੁਲ ਪੂਰੀ ਏ। ਲੋਕੀ ਸਾਈਕਲਾਂ ਤੇ ਵੀ ਨੇ, ਤੁਰ ਕੇ ਵੀ ਨੇ। ਤੇ ਦੋਸਤੋ, ਗੱਲ ਕਰੀਏ ਇੱਥੇ ਪੋਪੂਲੇਸ਼ਨ ਦੀ 11 ਪੈਰਿਸ ਦੀ, ਤੇ ਉਹ ਡਬਲ ਨਾ ਵੀ ਟ੍ਰਿਪਲ ਏ। ਤੇ ਏਰੀਆ ਇਹਦਾ ਹੈਗਾ 3.5 ਕਿਲੋਮੀਟਰ ਸਕੁਏਅਰ ਫੁੱਟ, ਜਿਹੜਾ ਕਿ ਹੈਗਾ ਏਰੀਆ। ਤੇ ਜਨਸੰਖਿਆ ਹੈਗੀ ਇਹਦੇ ਟੋਟਲ 1,42,000। ਇਹ ਜਨਸੰਖਿਆ ਜਿਹੜੀ ਟ੍ਰਿਪਲ ਜਨਸੰਖਿਆ ਹੋਣੀ ਦੂਜੇ ਪੈਰਿਸਾਂ ਨਾਲੋਂ, ਕਿੰਨੇ ਲੋਕ ਇੱਥੇ ਜ਼ਿਆਦਾ ਨੇ। ਤੇ ਉਹ ਹਿਸਾਬ ਲਾ ਲਓ ਬਿਲਡਿੰਗਾਂ ਦਾ, ਫਿਰ ਬਿਲਡਿੰਗਾਂ ਉਤੋਂ ਡਬਲ ਨੇ, ਟ੍ਰਿਪਲ ਨੇ, ਤੇ ਇਸੇ ਹਿਸਾਬ ਨਾਲ ਫਿਰ ਇੱਥੇ ਰੈਸਟੋਰੈਂਟ ਆਏ ਨੇ, ਰੈਸਟੋਰੈਂਟ ਬਹੁਤ ਜ਼ਿਆਦਾ ਨੇ ਇੱਥੇ ਵੀ। ਮੈਂ ਹੁਣ ਪਹੁੰਚ ਗਿਆ ਵਾਂ ਜਿਹੜਾ ਦੱਸਿਆ ਤੁਹਾਨੂੰ ਬਾਤਾਕਲੋਂ, ਜਿੱਥੇ ਅਟੈਕ ਹੋਇਆ ਸੀ 13 ਨਵੰਬਰ 2015 ਦਾ ਟੈਰਰਿਸਟਾਂ ਵੱਲੋਂ, ਤੇ ਜਿਹਦੇ ਵਿੱਚ ਕਾਫੀ ਜਾਨਾਂ ਗਈਆਂ ਸੀ। ਇਹ ਸਾਹਮਣੇ ਜਿਹੜਾ ਆ ਗਿਆ, ਇਹ ਹੈਗਾ ਬਾਤਾਕਲੋਂ। ਤੇ ਇੱਥੇ ਅਟੈਕ ਹੋਇਆ ਸੀ ਤੇ ਇੱਥੋਂ ਇਹਦੇ ਨਾਲ ਨਾਲ ਜਿਹੜਾ ਅਟੈਕ ਹੋਇਆ ਸੀ, ਪੰਜ, ਛੇ, ਸੱਤ ਜਗ੍ਹਾ ਤੇ ਇਕੱਠਾ ਜਿਹੜਾ ਅਟੈਕ ਜਿਹੜਾ ਟੈਰਰਿਸਟਾਂ ਨੇ ਕੀਤਾ ਸੀ। ਤੇ ਇਹ ਆ ਗਿਆ ਦੋਸਤੋ ਸਾਹਮਣੇ ਜਿਹੜੀ ਐਂਟਰੀ ਹੈਗੀ ਬਾਤਾਕਲੋਂ ਦੀ, ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਹੋਇਆ ਸੀ ਹਮਲਾ 13 ਨਵੰਬਰ 2015 ਵਿੱਚ ਟੈਰਰਿਸਟਾਂ ਵੱਲੋਂ, ਤੇ ਜਿਹਦੇ ਵਿੱਚ ਘੱਟੋ ਘੱਟ ਵੀ 90 ਲੋਕਾਂ ਦੀ ਜਾਨ ਗਈ ਸੀ ਤੇ ਕਾਫੀ ਜ਼ਿਆਦਾ ਲੋਕ ਇੰਜਰਡ ਹੋਏ ਸੀ। ਤੇ ਹੁਣ ਸ਼ਾਇਦ ਇਸ ਟਾਈਮ ਇਹ ਬੰਦ ਕਰ ਦਿੱਤਾ ਗਿਆ। ਆਹ ਬੋਰਡ ਲੱਗਾ ਉਹਨਾਂ ਦੀ ਯਾਦ ਵਿੱਚ। ਤੇ ਦੋਸਤੋ, ਇੱਥੇ ਤੁਹਾਨੂੰ ਦੱਸਿਆ ਜਿੱਦਾਂ ਕਿ ਅਟੈਕ ਹੋਇਆ ਸੀ, ਸੀਰੀਜ਼ ਵਾਈਜ਼ ਅਟੈਕ ਹੋਇਆ ਸੀ। ਪਹਿਲਾਂ ਹੋਰ ਜਗ੍ਹਾ ਚੱਲੇ, ਫਿਰ ਇੱਥੇ ਆਏ, ਇੱਥੋਂ ਅੱਗੇ ਗਏ। ਇਹ ਲਗਾਤਾਰ ਉਹਨਾਂ ਛੇ ਸੱਤ ਜਗ੍ਹਾ ਤੇ ਅਟੈਕ ਕੀਤਾ ਤੇ ਜਿਨ੍ਹਾਂ ਵਿੱਚ ਇੱਥੇ ਸਿਰਫ ਇੱਥੇ ਜਿਹੜੇ ਲੋਕ ਸੀ, ਰਾਤ ਦਾ ਅਟੈਕ ਸੀ, ਇੱਥੇ ਜਿਹੜੇ ਲੋਕ ਸੀ ਉਸ 'ਚ 90 ਲੋਕਾਂ ਦੀ ਜਾਨ ਗਈ ਤੇ ਟੋਟਲ 130-32 ਲੋਕਾਂ ਦੀ ਜਾਨ ਉਹਨਾਂ ਅਟੈਕਾਂ ਵਿੱਚ ਗਈ ਸੀ ਤੇ ਜਿਹੜੇ ਇੰਜਰਡ ਹੋਏ ਸੀ ਉਹ ਵੱਖਰੇ ਸੀ। ਤੇ ਬਹੁਤ ਹੀ ਜ਼ਿਆਦਾ ਭਿਆਨਕ ਅਟੈਕ ਸੀ ਉਹ, ਜਿਹੜਾ ਟੈਰਰਿਸਟ ਵੱਲੋਂ ਕੀਤਾ ਗਿਆ। ਤੇ ਦੋਸਤੋ, ਅੱਗੇ ਲੱਗੀ ਹੈ ਛੋਟੀ ਜਿਹੀ ਮਾਰਕੀਟ, ਜਿਹਨੂੰ ਆਪਾਂ ਕਹਿੰਦੇ ਨੇ ਫਰੈਂਚ 'ਚ ਮਾਰਸ਼ਾ। ਤੇ ਬਾਰਿਸ਼ ਲੱਗੀ ਹੈ, ਕਦੀ ਤੇਜ਼ ਹੋ ਜਾਂਦੀ, ਕਦੀ ਹੌਲੀ ਹੋ ਜਾਂਦੀ। ਤੇ ਬਾਈ ਮੈਂ ਅੱਗੇ ਹੁਣ ਪਹੁੰਚ ਗਿਆ। ਇਹ ਹੈਗਾ ਸਟੈਂਡ ਮੇਰੇ ਫਰੈਂਡ ਦਾ, ਤੇ ਇਹ ਹੈਗਾ ਸਟੈਂਡ ਜਿਹੜਾ ਖਾਣਾ ਹੈ, ਲਿਬਾਨੀਜ਼ ਖਾਣਾ ਜਿਹੜਾ ਬਣਾਉਂਦਾ ਹੈ। ਤੇ ਇਹ ਬਾਈ ਪਹਿਲਾਂ ਤੋਂ ਜਾਣਦਾ ਮੈਂ, ਤੇ ਪਹਿਲਾਂ ਮੈਂ ਕੰਮ ਬਾਈ ਨਾਲ ਕਰਦਾ ਰਿਹਾ। ਤੇ ਇੱਦਾਂ ਦੇ ਖਾਣੇ ਹੁੰਦੇ ਨੇ ਜਿਹੜੇ ਲਬਨਾਨ ਦੇ ਖਾਣੇ। ਆ ਗਈ ਮਠਿਆਈ, ਮਿੱਠਾ ਜਿਹੜਾ। ਇਹ ਹੈਗਾ ਜਿਹੜਾ ਸਾਰਾ ਸੈਲਟੀ ਲੂਣਾ। ਤੇ ਆਹ ਦੇਖੋ, ਰੋਟੀਆਂ ਸਾਡੇ ਵਾਂਗੂ ਹੀ ਸੇਮ। ਆਹ ਜਿਹੜੇ ਪਏ ਨੇ, ਇਹਨੂੰ ਕਹਿੰਦੇ ਨੇ ਗੈਲਤ। ਤੇ ਜਿੱਦਾਂ ਆਪਾਂ ਆਲੂ ਭਰ ਕੇ ਵਿੱਚ ਪਰੌਂਠੇ ਬਣਾਉਂਦੇ ਹਾਂ, ਤੇ ਇਹਨਾਂ ਵਿੱਚ ਭਰਿਆ ਮੀਟ, ਚਿਕਨ ਤੇ ਸਾਗ, ਚੀਜ਼, ਤੇ ਇਹਦੇ ਉੱਪਰ ਸਾਰਾ ਕੁਛ ਬਣਦਾ। ਇਹਨੂੰ ਇਹ ਕਹਿੰਦੇ ਨੇ ਸਾਜ। ਇਹ ਚੱਲਦਾ ਬਿਜਲੀ ਨਾਲ। ਤੇ ਬਾਈ ਇਹ ਸੀ, ਮੈਂ ਪਹਿਲਾਂ ਬਾਈ ਨਾਲ ਬਹੁਤ ਕੰਮ ਕੀਤਾ ਤੇ ਬਹੁਤ ਚੰਗਾ ਬੰਦਾ, ਵਾਕਈ ਬਹੁਤ ਚੰਗਾ ਬੰਦਾ। ਤੇ ਇਹਦਾ ਨਾਂ ਹੈਗਾ ਸੰਤਮੈਨ।
Ouais.
Monsieur Ghassan, bonjour.
Bonjour.
Vous allez bien?
Oui, très bien. Et on fait des galettes très bonnes. Vous pouvez venir goûter. Et comme ça, il y aura du monde chez moi. Je travaille mieux, quoi.
Voilà, voilà. Et vous pouvez venir manger. Il est à Gare de Lyon et il est à Bercy aussi.
Voilà.
Merci, merci, monsieur Ghassan.
Bonne journée et à bientôt.
ਇਹ ਆ ਕੇ ਦੋਸਤੋ, ਇਹ ਲੱਗੀ ਇੱਥੇ ਮਾਰਕੀਟ ਪੁਰਾਣੇ ਸਮਾਨ ਦੀ, ਜਿਹਨੂੰ ਆਪਾਂ ਬਰੋਕੋਂਤ ਵੀ ਕਹਿੰਦੇ ਆ, ਜਿਹਦੇ ਵਿੱਚੋਂ ਕਈ ਵਾਰ ਜਿਹੜਾ ਹੈ ਕੋਈ ਮਹਿੰਗਾ ਜਿਹੜਾ ਸਮਾਨ ਹੁੰਦਾ, ਉਹ ਵੀ ਲੱਭ ਜਾਂਦਾ ਹੈ।
ਇਹਨਾਂ ਵਿੱਚ ਸਾਰਾ ਭਾਂਡੇ ਭੂੰਡੇ ਵੀ ਆ ਜਾਂਦੇ, ਜੋ ਤੁਸੀਂ ਸਮਾਨ ਪੁਰਾਣਾ ਦੇਖਦੇ ਪਏ ਹੋ, ਪੁਰਾਣਾ ਲਿਆ ਹੁੰਦਾ ਜਾਂ ਘਰਾਂ 'ਚ ਚੁੱਕਿਆ ਹੁੰਦਾ ਕਿਸੇ ਨੇ, ਜਾਂ ਪੁਰਾਣੇ ਕੱਪੜੇ, ਇਹ ਸਾਰਾ ਕੁਛ ਇਹਨਾਂ ਦੇ ਵਿੱਚ ਹੀ ਆ ਜਾਂਦਾ ਤੇ ਕੀਮਤ ਸਸਤੀ ਹੁੰਦੀ ਇਹਨਾਂ ਦੀ। ਇਹ ਉਹ ਐਂਡ ਤੱਕ ਇਹੀ ਲੱਗੀਆਂ ਨੇ ਇੱਧਰ ਸਾਹਮਣੇ, ਤੇ ਆਹ ਵੀ ਇੱਧਰ ਸੇਮ ਹੀ ਨੇ। ਇਹ ਹੈਗੀ ਇੱਕ ਦਿਨ ਵਾਸਤੇ। ਤੇ ਇਹ ਜਗ੍ਹਾ ਦੋਸਤੋ, ਇਹਨਾਂ ਨੂੰ ਲੋਕਾਂ ਜਿਹੜੇ ਲਾਉਂਦੇ ਨੇ ਸਟੈਂਡ, ਇਹਨਾਂ ਨੂੰ ਪੈਸੇ ਦੇਣੇ ਪੈਂਦੇ ਹੁੰਦੇ ਨੇ। ਤੇ ਜਿੱਥੇ ਮੈਂ ਹੁਣ ਖੜ੍ਹਾ ਵਾਂ ਥੱਲੇ, ਇੱਥੇ ਥੱਲੇ ਹੈਗੀ ਹੈ ਨਹਿਰ। ਇਹ ਰੋਡ ਦੇ ਨਾਲ ਨਾਲ ਵੀ ਸਾਰੇ ਆਲੇ ਦੁਆਲੇ ਜਿਹੜੇ ਉਹ ਰੈਸਟੋਰੈਂਟ ਨੇ, ਦੁਕਾਨਾਂ ਨੇ, ਸ਼ੋਪਾਂ ਨੇ। ਦੇਖੋ, ਤੇ ਜਿਹੜੀ ਗਲੀ 'ਚ ਚਲੇ ਜਾਓ, ਜ਼ਿਆਦਾ ਤੋਂ ਜ਼ਿਆਦਾ ਰੈਸਟੋਰੈਂਟ ਨੇ ਤੇ ਦੁਕਾਨਾਂ ਨੇ। ਤੇ ਆਹ ਜਿਹੜੀ ਪਾਰਕ ਦੇਖਦੇ ਪਏ ਹੋ, ਇਹ ਪਾਰਕ ਉੱਪਰ ਪਾਰਕ ਹੈ, ਥੱਲੇ ਇਹਦੇ ਜਿਹੜੇ ਨੇ ਉਹ ਸ਼ਿਪ ਚੱਲਦੇ ਨੇ। ਜਿਹੜੀ ਇਹ ਨਹਿਰ ਤੁਸੀਂ ਪਿਛਲੇ ਬਲੌਗ 'ਚ ਦੇਖੀ, ਅੰਡਰਗਰਾਊਂਡ ਨਹਿਰ। ਕੁਛ ਇੱਦਾਂ ਦੀ ਬਿਲਡਿੰਗਾਂ ਨੇ। ਇਹ ਸਾਹਮਣੇ ਤੋਂ ਮੈਨੂੰ ਲੱਗਦੀਆਂ ਬਿਊਰੋ, ਜਿਹੜੇ ਦਫ਼ਤਰ ਹੁੰਦੇ ਨੇ। ਤੇ ਆਹ ਇੱਧਰ ਹੈਗੀਆਂ ਬਿਲਡਿੰਗਾਂ ਜਿੱਥੇ ਲੋਕ ਰਹਿੰਦੇ ਨੇ। ਤੇ ਬਿਲਡਿੰਗਾਂ ਤੁਸੀਂ ਹਿਸਾਬ ਲਗਾ ਲਓ ਕਿੰਨੀਆਂ ਬਾਲਕਨੀਆਂ ਨੇ ਤੇ ਕਿੰਨੀਆਂ ਬਾਰੀਆਂ ਨੇ ਤੇ ਕਿੰਨੇ ਕੁ ਲੋਕ ਇੱਥੇ ਰਹਿੰਦੇ ਹੋਣਗੇ। ਤੇ ਆਪਾਂ ਕੰਟੀਨਿਊ ਕਰਨੇ ਅੱਗੇ। ਤੇ ਇੱਥੇ ਵੀ ਇਹਨਾਂ ਨੇ ਅੱਗੇ ਜਿਹੜੇ ਐਕਸਰਸਾਈਜ਼ ਕਰਨ ਵਾਸਤੇ ਇਹਨਾਂ ਨੇ ਜਿਮ ਵਾਂਗੂ ਸਾਰਾ ਸਮਾਨ ਰੱਖਿਆ। ਇੱਥੇ ਵੀ ਇਹ ਰੱਖਿਆ ਇਹਨਾਂ ਦੇ ਜਿਹੜੇ ਮਿਊਨਸੀਪੈਲਿਟੀ ਨੇ, ਸਰਕਾਰ ਨੇ, ਕਿ ਜਿਹੜੇ ਯੰਗ ਜਾਂ ਹੋਰ ਜਿਨ੍ਹਾਂ ਨੇ ਐਕਸਰਸਾਈਜ਼ ਕਰਨੀ, ਉਹ ਆ ਕੇ ਐਕਸਰਸਾਈਜ਼ ਕਰ ਸਕਣ। ਤੇ ਦੋਸਤੋ, ਆਹ ਅੱਗੇ ਜਿਹੜੀ ਚਰਚ ਆ ਗਈ, ਦੇਖੋ, ਵਾਓ, ਇਹ ਵੀ ਕਾਫੀ ਪੁਰਾਣੀ ਹੈ, 18ਵੀਂ ਸਦੀ ਦੀ ਚਰਚ ਹੈ। ਇਹ ਜਿਹੜਾ ਆਰਕੀਟੈਕਟ ਇਹਦਾ ਕਾਫੀ ਸੋਹਣਾ ਬਣਾਇਆ ਇਹਦਾ, ਤੁਸੀਂ ਦੇਖ ਸਕਦੇ ਹੋ। ਇਹਦੀ ਐਂਟਰੀ ਕਰਨ ਵਾਸਤੇ, ਸਾਹਮਣੇ ਜਾਣ ਵਾਸਤੇ ਆਪਾਂ ਐਂਟਰ ਕਰਨੇ ਆ ਪਾਰਕ ਵਿੱਚ। ਇੱਧਰੋਂ ਐਂਟਰ ਕਰਕੇ ਤੇ ਨਿਕਲਾਂਗੇ ਦੂਜੇ ਪਾਸੇ। ਤੇ ਇਹਨਾਂ ਨੇ ਸਾਰਾ ਇੱਦਾਂ ਗਰੀਨਰੀ ਹੀ ਗਰੀਨਰੀ ਜਿਹੜੀ ਇਹ ਸਾਹਮਣੇ ਲਾਈ ਹੈ ਪਾਰਕ ਦੇ ਵਿੱਚ, ਜਿਹੜੀ ਕਾਫੀ ਖੂਬਸੂਰਤ ਲੱਗਦੀ ਹੈ। ਇਹ ਪਾਰਕ ਵਿੱਚ ਸਾਰਾ ਬੱਚਿਆਂ ਵਾਸਤੇ ਖੇਡਣ ਲਈ, ਇੱਧਰ ਵੀ ਤੇ ਦੂਜੇ ਪਾਸੇ ਵੀ। ਇਹ ਜਿਹੜੀ ਚਰਚ ਕੈਥੋਲਿਕ ਰੋਮਨ, ਇਹ ਬਣਨੀ ਸ਼ੁਰੂ ਹੋਈ ਸੀ 1863 ਈਸਵੀ ਵਿੱਚ ਤੇ ਬਣ ਕੇ ਖਤਮ ਹੋਈ ਜਿਹੜੀ, ਉਹ ਹੋਈ ਸੀ 1868 ਈਸਵੀ ਵਿੱਚ। ਤੇ ਅੱਜ ਵੀ ਇਹਦੀ ਖੂਬਸੂਰਤੀ ਜਿਹੜੀ ਉੱਦਾਂ ਦੇ ਉੱਦਾਂ ਹੀ ਬਰਕਰਾਰ ਹੈ। ਤੇ ਦੇਖਦੇ ਹਾਂ ਅੰਦਰ ਜਾ ਕੇ, ਜੇ ਖੁੱਲ੍ਹੀ ਹੈ ਤੇ ਐਂਟਰੀ ਮਿਲਦੀ ਹੈ।
ਤੇ ਇਹ ਇਹਨਾਂ ਨੇ ਕਾਫੀ ਇੱਥੇ ਬੂਟੇ ਫਲ ਫਰੂਟ ਦੇ ਲਾਏ ਨੇ। ਤੇ ਆਹ ਦੇਖੋ, ਇੱਥੇ ਇਹਨਾਂ ਨੇ ਪਾਰਕ ਦੇ ਵਿੱਚ ਹੀ ਜਿਹੜੇ ਨੇ ਅੰਗੂਰਾਂ ਦੇ ਬੂਟੇ ਵੀ ਇਹ ਲਾਏ ਨੇ। ਦੇਖੋ, ਅੰਗੂਰ ਵੀ ਇੱਥੇ ਲੱਗੇ ਨੇ। ਤੇ ਕੁਛ ਇਹੋ ਜਿਹਾ ਮਾਹੌਲ ਹੈ ਪਾਰਕ ਦਾ। ਤੇ ਜਿਹੜੀ ਆਹ ਇਹਨਾਂ ਨੇ ਲਾਈ ਹਿਸਟਰੀ ਦੀ ਸੀਨਰੀ, ਇਹ ਲਾਈ ਹੈ ਐਫਲ ਟਾਵਰ ਜਦੋਂ ਬਣਦਾ ਪਿਆ ਸੀ ਸਾਹਮਣੇ। ਤੇ ਸਾਹਮਣੇ ਹੈਗੀ ਐਂਟਰੀ ਜਿਹੜੀ ਉਹ ਚਰਚ ਦੀ। ਤੇ ਬਾਈ ਸਾਈਕਲ ਆਉਂਦੀ ਵੀ, ਸਾਈਕਲ ਕਹਿੰਦਾ ਜਾ ਪਹਿਲਾਂ। ਤੇ ਇੱਥੋਂ ਪਾਰਕ ਦੇ ਵਿੱਚੋਂ ਕਰਨੇ ਆ ਐਂਟਰੀ ਚਰਚ ਦੀ। ਹੁਣ ਦੇਖੋ ਗੱਡੀ ਬਾਈ। ਤੇ ਇੱਧਰ ਹੈਗੀ ਹੈ ਐਂਟਰੀ। ਦੇਖਦੇ ਜੇ ਅੰਦਰ ਜਾਣ ਦਿੰਦੇ ਕਿ ਨਹੀਂ, ਜਾਂ ਕੋਈ ਅੰਦਰ ਪ੍ਰੋਗਰਾਮ ਨਾ ਚੱਲਦਾ ਹੋਵੇ, ਪਤਾ ਨਹੀਂ। ਹੁਣ ਦੇਖਦੇ ਹਾਂ ਜਾ ਕੇ। ਅੰਦਰ ਆ ਗਏ ਐਂਟਰੀ। ਦੋਸਤੋ, ਮੈਂ ਆ ਗਿਆ ਹੁਣ ਬਾਹਰ। ਮੈਂ ਅੰਦਰ ਇੰਨੀ ਵੀਡੀਓ ਨਹੀਂ ਬਣਾਈ ਕਿਉਂਕਿ ਇਹਨਾਂ ਦਾ ਸ਼ਾਇਦ ਕੋਈ ਪ੍ਰੋਗਰਾਮ ਚੱਲਦਾ ਪਿਆ ਸੀ ਅੰਦਰ ਤੇ ਨਾ ਹੀ ਮੈਂ ਅੰਦਰ ਇੰਨਾ ਬੋਲਿਆ। ਤੇ ਉੱਦਾਂ ਕਾਫੀ ਖੂਬਸੂਰਤ ਤੇ ਕਾਫੀ ਪੁਰਾਣੀ ਹੈ, 18ਵੀਂ ਸਦੀ ਜਿਹੜੀ ਇਹ ਚਰਚ। ਖੱਬੇ ਪਾਸੇ ਚਰਚ ਤੇ ਇਹਦੇ ਨਾਲ ਆਪਾਂ ਗਲੀ 'ਚ ਜਾਂਦੇ ਹਾਂ, ਤੁਹਾਨੂੰ ਦਿਖਾਉਣਾ ਇੱਥੇ ਬਿਲਡਿੰਗਾਂ ਕਿੱਦਾਂ ਦੀਆਂ ਨੇ। ਤੇ ਆਹ ਬਾਈ ਲੱਗਾ ਸਾਈਕਲਾਂ ਠੀਕ ਕਰਨ। ਜਿਹੜੀਆਂ ਸਾਈਕਲਾਂ ਖਰਾਬ ਹੋ ਜਾਂਦੀਆਂ ਫਿਰ ਚੱਕ ਕੇ ਲੈ ਜਾਂਦਾ, ਜਿਹੜੀ ਠੀਕ ਨਹੀਂ ਹੁੰਦੀ, ਜਿਹੜੀ ਠੀਕ ਹੋ ਜਾਂਦੀ ਉਹ ਇੱਥੇ ਸਟੈਂਡ 'ਤੇ ਲਾ ਜਾਂਦਾ ਫਿਰ। ਤੇ ਆਹ ਵੀ ਬਾਈ ਜਿਹੜੇ ਸਕੂਟਰ ਨੇ ਇਹ ਵੀ ਕਿਰਾਏ ਦੇ ਨੇ। ਦੇਖੋ ਪੁਰਾਣੇ ਟਾਈਪ ਦੇ ਸਕੂਟਰ ਬਜਾਜ ਨਾਲ ਦੇ, ਇਹ ਵੀ ਤੁਸੀਂ ਔਨਲਾਈਨ ਰਿਜ਼ਰਵ ਕਰਕੇ ਤੇ ਤੁਸੀਂ ਚਲਾ ਸਕਦੇ ਹੋ ਇਹ ਵੀ। ਸਾਈਡ ਤੇ ਦੇਖੋ ਜਿਹੜਾ ਆਰਕੀਟੈਕਟ ਇਹ ਚਰਚ ਦਾ।
ਉਹ ਪਿੱਛੇ ਤੱਕ ਕਾਫੀ ਵੱਡੀ ਹੈ। ਚਰਚ ਤੋਂ ਨਾਲ ਗਲੀ 'ਚ ਉੱਪਰ ਚੜ੍ਹਿਆ ਆ। ਤੇ ਇੱਧਰ ਦੇਖੋ ਤੁਸੀਂ ਇੱਥੇ ਦਾ ਮਾਹੌਲ, ਰੈਸਟੋਰੈਂਟ ਨੇ ਤੇ ਬਿਲਡਿੰਗਾਂ ਸੋਹਣੀਆਂ ਨੇ ਇੱਕੋ ਨਾਲ ਦੀਆਂ। ਤੇ ਆ ਸਾਹਮਣੇ ਫੇਰ ਇੱਕ ਵਿਚਾਰਾ ਟੈਂਟ ਲਾ ਕੇ ਤੇ ਇੱਥੇ ਜਿਹੜਾ ਸੌਂਦਾ ਹੈ, ਕਿਉਂਕਿ ਕੰਮ ਕਾਰ ਨਾ ਹੋਣ ਦੇ ਕਾਰਨ ਜਾਂ ਮਜਬੂਰੀਆਂ ਕਾਰਨ ਬਾਹਰ ਹੀ ਸੌਂਦੇ ਵਿਚਾਰੇ। ਤੁਸੀਂ ਸਾਈਕਲਾਂ, ਇੱਥੇ ਸਾਈਕਲਾਂ ਦੇ ਸਟੈਂਡ ਪੈਰਿਸ ਦੇ ਵਿੱਚ ਬਹੁਤ ਜ਼ਿਆਦਾ ਨੇ ਕਿ ਸਾਈਕਲਿੰਗ ਨੂੰ ਜਿਹੜੇ ਨੇ ਲੋਕੀ ਬਹੁਤ ਪਸੰਦ ਕਰਦੇ ਨੇ ਗੱਡੀਆਂ ਛੱਡ ਕੇ। ਤੇ ਸਾਡੇ ਹੁਣ ਘਰਾਂ ਦੇ ਵਿੱਚ ਸਾਈਕਲਾਂ ਤੇ ਅਲੋਪ ਹੀ ਹੋ ਗਈਆਂ। ਸਾਈਕਲਾਂ ਕਿੱਥੇ ਕਿਹਨਾਂ ਕੋਲ ਲੱਭਦੀਆਂ ਨੇ? ਸਿਰਫ ਬੱਚਿਆਂ ਕੋਲ, ਉਹਨਾਂ ਦੇ ਚਲਾਉਣ ਵਾਸਤੇ। ਤੇ ਅੱਗੇ ਵੀ ਦੇਖ ਲਓ ਤੁਸੀਂ, ਅੱਗੇ ਸਕੂਟਰ ਨੇ ਤੇ ਅੱਗੇ ਉਹ ਦੂਰ ਦੂਰ ਤੱਕ ਜਿਹੜੀਆਂ ਨੇ ਉਹ ਸਾਈਕਲਾਂ ਦੇ ਸਟੈਂਡ ਨੇ। ਦੋਸਤੋ, ਜਿਹੜਾ ਸਮਾਂ ਹੈ ਉਹ ਸਮਾਂ ਆਪਣੇ ਆਪ ਨੂੰ ਫੇਰ ਉਹ ਦੁਹਰਾਉਂਦਾ ਹੁੰਦਾ। ਜਿੱਦਾਂ ਹੁਣ ਆਹ ਦੇਖੋ ਇੱਥੇ ਕਈ ਕੁਛ ਚੱਲਦਾ ਪਿਆ, ਗੱਡੀਆਂ ਵਧੀਆ ਤੋਂ ਵਧੀਆ ਗੱਡੀਆਂ, ਸਭ ਕੁਛ, ਪਰ ਲੋਕੀ ਜਿਹੜਾ ਉਹ ਸਾਈਕਲਿੰਗ ਨੂੰ ਪਸੰਦ ਕਰਦੇ ਨੇ ਕਿ ਫਿਰ ਪਿੱਛੇ ਵੱਲ ਨੂੰ ਜਿਹੜੀ ਉਹ ਸੂਈ ਘੁੰਮਦੀ ਹੈ। ਦੋਸਤੋ, ਸਾਹਮਣੇ ਜਿਹੜੀ ਇਹ ਲਾਈਨ ਲੱਗੀ ਹੈ, ਇੱਥੇ ਲਿਖਿਆ ਅਤਲੀਏ ਦੇ ਲੂਮੀਅਰ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਵਰਕਸ਼ਾਪ ਲਾਈਟਾਂ ਦੀ। ਤੇ ਇਹ ਵੀ ਦੇਖਣ ਵਾਲੀ, ਅੰਦਰੋਂ ਮਿਊਜ਼ੀਅਮ ਟਾਈਪ ਇਹਨਾਂ ਨੇ ਬਣਾਇਆ। ਤੇ ਇਹਦੀ ਟਿਕਟ ਹੈਗੀ ਏ 18 ਯੂਰੋ ਇੱਕ ਬੰਦੇ ਦੇ ਅੰਦਰ ਜਾਣ ਦੀ। ਤੇ ਇਹਦੀ ਵਰਕਸ਼ਾਪ ਦੇ ਇੱਧਰ ਪਹਿਲਾਂ ਖੱਬੇ ਪਾਸੇ ਦੇਖੋ ਤੁਸੀਂ, ਆਹ ਜਿਹੜੀਆਂ ਬਿਲਡਿੰਗਾਂ ਨੇ ਕਾਫੀ ਸੋਹਣੀਆਂ ਨੇ। ਤੁਸੀਂ ਇੰਟਰਨੈਟ 'ਤੇ ਵੀ ਦੇਖ ਸਕਦੇ ਹੋ। ਗਲੀ, ਮੈਂ ਗਲੀ ਤੁਹਾਨੂੰ ਦੱਸ ਦਾਂਗਾ, ਥੱਲੇ ਲਿਖ ਦਾਂ ਕਿਹੜੀ ਗਲੀ ਹੈ। ਤੇ ਕਾਫੀ ਸੋਹਣੀ ਲੱਗਦੀ ਹੈ ਵੀ ਇੱਦਾਂ। ਤੇ ਆਹ ਬਾਈ ਇਹਨਾਂ ਨੇ ਕਿਸੇ ਨੇ ਕੰਮ ਕਰਾਇਆ ਹੋਣਾ ਘਰ 'ਚ, ਸਾਰਾ ਸਮਾਨ ਬਾਹਰ ਹੀ ਰੱਖਿਆ। ਇਹ ਦੇਖੋ ਪੁਰਾਣੇ ਪੁਰਾਣੇ ਘਰ। ਤੇ ਆਹ ਆ ਗਿਆ ਜੀ ਇਹ ਗਲੀ ਦਾ ਨਾਂ ਪਸਾਜ ਰੋਸ਼ਬਰੂਨ। 11 ਪੈਰਿਸ 'ਚ ਇੰਨਾ ਕੋਈ ਟੂਰਿਸਟ ਇਲਾਕਾ ਨਹੀਂ ਹੈਗਾ, ਬਸ ਇੰਨਾ ਕਿ ਇੱਥੇ ਲੋਕ ਜਿਹੜੇ ਨੇ ਉਹ ਡਬਲ ਤੋਂ ਟ੍ਰਿਪਲ ਰਹਿੰਦੇ ਨੇ ਤੇ ਰਸ਼ ਗਲੀਆਂ 'ਚ ਇੰਨਾ ਕੁ ਬਹੁਤ ਜ਼ਿਆਦਾ ਤੇ ਰੈਸਟੋਰੈਂਟ ਜ਼ਿਆਦਾ ਨੇ 11 ਪੈਰਿਸ। ਇਹ ਜਿਹੜੇ ਇਲਾਕੇ ਨੇ ਹੁਣ ਖਾਸ ਕਰ 11 ਪੈਰਿਸ ਦੇ ਆਹ ਵਾਲੇ, ਇੱਥੇ ਟੂਰਿਸਟ ਤੁਸੀਂ ਘੱਟ ਹੀ ਦੇਖੋਗੇ, ਕੋਈ 1-2%। ਜਿਹੜੇ ਸਾਰੇ ਨੇ ਜਿਹੜੇ ਲੋਕਲ ਲੋਕ ਨੇ ਜਾਂ ਜਿਹੜੇ ਲੋਕ ਇੱਥੇ ਖਾਣਾ ਖਾਣ ਆਉਂਦੇ ਆ, ਰੋਟੀ ਖਾਣ ਆਉਂਦੇ ਨੇ।
ਬਾਈ, ਹੁਣ ਮੈਂ ਘੁੰਮਦਾ ਪਿਆ ਵਾਂ 11 ਪੈਰਿਸ ਦੀ ਗਲੀਆਂ ਵਿੱਚ, ਤੇ ਇੱਥੋਂ ਪਤਾ ਲੱਗਦਾ ਕਿ ਇਹ ਪੈਰਿਸ ਹੈ ਹੀ ਨਹੀਂ ਹੈਗਾ। ਇੱਦਾਂ ਲੱਗਦਾ ਕਿ ਮੈਂ ਕਿਸੇ ਹੋਰ ਦੇਸ਼ 'ਚ ਆ ਗਿਆ। ਕੋਈ ਬਾਰ ਨਹੀਂ ਹੈਗੀ, ਸੁੰਨਸਾਨ ਗਲੀਆਂ ਨੇ। ਪਿਛਲੀ ਗਲੀ 'ਚ ਮੈਂ ਹਜੇ 50 ਮੀਟਰ ਆਇਆ ਤੇ ਇੰਨਾ ਕੁ ਰਸ਼ ਸੀ, ਸਾਰੇ ਰੈਸਟੋਰੈਂਟ ਤੇ ਰੈਸਟੋਰੈਂਟ, ਤੇ ਇਹ ਗਲੀ ਸਿਰਫ ਸਾਰੀ ਖਾਲੀ ਪਈ। ਇਹ ਸਾਰਾ ਦੋਸਤੋ ਹੈਗਾ 11 ਪੈਰਿਸ ਤੇ ਦੀ ਬਿਲਡਿੰਗਾਂ ਤੇ ਇੰਸਟੀਚਿਊਟ ਆ ਗਈ ਜਿਹੜੀ ਇਹ ਸ਼ਿਰੋਜੀ ਦੀ। ਆਹ ਬਾਈ ਇੱਥੇ ਦਾ ਡਾਕਖਾਨਾ, ਜਿਹਨੂੰ ਕਹਿੰਦੇ ਲਾ ਪੋਸਟ। ਤੇ ਆਹ ਦੇਖੋ ਬਾਈ, ਆਹ ਪਿੱਛੇ ਮੇਰੇ ਦੇਖਦੇ ਹੋ ਤੁਸੀਂ ਆਹ ਦੋ ਜਣੇ, ਤੇ ਇਹ ਮੇਰੇ ਪਿੱਛੇ ਕਦੋਂ ਦੇ ਘੁੰਮਦੇ ਪਏ ਨੇ। ਮੈਂ ਫੋਨ ਫੜਿਆ ਹੱਥ 'ਚ ਇੱਦਾਂ, ਤੇ ਇਹ ਹੈਗੇ ਨੇ ਥੋਚੀਨੇਤੇ, ਉਹ ਜਿਹੜੇ ਹੁੰਦੇ ਨੇ ਇਲੈਕਟ੍ਰਿਕ ਸਾਈਕਲ ਵਾਂਗੂ ਚੜ੍ਹ ਕੇ ਤੇ ਮੇਰੇ ਪਿੱਛੇ ਦੋਵੇਂ ਜਣੇ ਆਉਂਦੇ ਪਏ ਨੇ, ਕਦੋਂ ਆਪਾਂ ਫੋਨ ਖੋਹੀਏ। ਤੇ ਪਰ ਜਦੋਂ ਕੋਲ ਆਉਂਦੇ ਨੇ, ਮੈਂ ਤਾਂ ਫੋਨ ਮੈਂ ਜੇਬ 'ਚ ਪਾ ਲਿਆ ਤੇ ਉਹਨਾਂ ਦਾਅ ਨਹੀਂ ਲੱਗਣ ਦਿੱਤਾ। ਪਰ ਇਹ ਜਿਹੜੇ ਚੀਜ਼ਾਂ ਨੇ, ਇਹ ਹੁੰਦੀਆਂ ਰਹਿੰਦੀਆਂ ਨੇ। ਦੁਨੀਆ ਦੇ ਜਿਹੜੇ ਮਰਜ਼ੀ ਦੇਸ਼ ਚਲੇ ਜਾਓ, ਉੱਥੇ ਹਰੇਕ ਚੀਜ਼ਾਂ ਇਹ ਹੁੰਦੀਆਂ ਨੇ, ਚੋਰੀ ਜਾਂ ਹੋਰ ਹੋ ਗਈ। ਤੇ ਆਹ ਮੇਰੇ ਪਿੱਛੇ ਫੇਰ ਆਉਂਦੇ ਪਏ ਨੇ ਸ਼ਾਇਦ। ਮੈਂ ਉਹ ਗਲੀ ਚੋਂ ਨਿਕਲ ਗਿਆ ਤੇ ਫੇਰ ਹੁਣ ਆ ਗਿਆ ਮੇਨ ਗਲੀ 'ਚ। ਇੱਥੇ ਰਸ਼ ਜ਼ਿਆਦਾ, ਉਹ ਗਲੀ 'ਚ ਕੋਈ ਵੀ ਨਹੀਂ, ਤਾਂ ਕਰਕੇ ਉਹਨਾਂ ਨੂੰ ਲੱਗਾ ਸ਼ਾਇਦ ਕਿ ਮੈਂ ਟੂਰਿਸਟ ਹਾਂ। ਤੇ ਫੋਨ ਫੜਿਆ ਹੱਥ 'ਚ, ਵੀਡੀਓ ਬਣਾਉਂਦਾ ਪਿਆ, ਤੇ ਮੇਰੇ ਪਿੱਛੇ ਕਾਫੀ ਟਾਈਮ ਤੋਂ ਲੱਗੇ ਸੀ ਦੋਵੇਂ ਜਣੇ। ਤੇ ਜਿਹੜਾ ਉਹਨਾਂ ਦਾ ਸਕੂਟਰ ਵਾਂਗੂ ਹੁੰਦਾ, ਉਹ ਘੱਟੋ ਘੱਟ 40-50 ਸਪੀਡ ਤੇ ਭਜਾ ਸਕਦੇ ਨੇ ਦੋਵੇਂ ਜਣੇ। ਤੇ ਪਹਿਲਾਂ ਮੈਨੂੰ ਆ ਕੇ ਉਹਨਾਂ ਨੇ ਕਿਹਾ, "Bonjour, ça va?" ਮੈਂ ਕਿਹਾ, "Bonjour, ça va" ਵੀ ਇਹ ਉਹ। ਤੇ ਉਹ ਤੋਂ ਉਹਨਾਂ ਪਤਾ ਲੱਗਾ ਕਿ ਨਹੀਂ, ਟੂਰਿਸਟ ਨਹੀਂ ਹੈ, ਫਰੈਂਚ ਬੋਲਦਾ। ਤੇ ਫਿਰ ਥੋੜ੍ਹੇ ਠੰਡੇ ਹੋ ਗਏ। ਤੇ ਪਿੱਛਾ ਕਾਫੀ ਉਹਨਾਂ ਟਾਈਮ ਦਾ ਮੇਰੇ ਕੀਤਾ ਤੇ ਫੋਨ ਖੋਹਣ ਵਾਸਤੇ, ਪਰ ਉਹਨਾਂ ਦਾ ਦਾਅ ਨਹੀਂ ਲੱਗਾ। ਤੇ ਉਹੀ ਜਦੋਂ ਇਹਨਾਂ ਦੇ ਸੁਨਸਾਨ ਗਲੀ 'ਚ ਹੁੰਦੇ ਹੋ ਤਾਂ ਆਪਣਾ ਧਿਆਨ ਰੱਖਿਆ ਕਰੋ ਆਲੇ ਦੁਆਲੇ। ਜੇ ਕੋਈ ਇੱਦਾਂ ਕੋਈ ਦੇਖਦੇ ਹੋ ਤਾਂ ਫਿਰ ਆਪਣਾ ਫੋਨ ਜੇਬ 'ਚ ਪਾ ਲਓ ਜਾਂ ਆਪਣਾ ਪਰਸ ਸੰਭਾਲ ਲਓ। ਇਹ ਗਲੀਆਂ ਨੇ 11 ਪੈਰਿਸ ਦੀਆਂ। ਅੰਦਰੂਨੀ ਗਲੀਆਂ ਵਿੱਚੋਂ ਨਿਕਲ ਕੇ ਮੈਂ ਹੁਣ ਫੇਰ ਆ ਗਿਆ ਮੇਨ ਗਲੀ ਤੇ। ਤੇ ਆਹ ਦੇਖੋ ਬਿਲਡਿੰਗ ਤੁਸੀਂ, ਇੱਥੇ ਸਾਰੀਆਂ ਦੁਕਾਨਾਂ ਨੇ, ਰੈਸਟੋਰੈਂਟ ਫੇਰ ਅੱਗੇ। ਤੇ ਮੈਂ ਹੁਣ ਪਹੁੰਚ ਗਿਆ ਵਾਂ ਲਾਗੇ ਪਲਸ ਦੇ ਨਾਸਿਓਂ ਦੇ, ਜਿੱਥੇ ਆਪਾਂ ਆਪਣਾ ਅੱਜ ਦਾ ਵਲੋਗ ਕਰਾਂਗੇ ਖਤਮ। ਉਹ ਬਾਈ, ਬਹੁਤ ਜ਼ਿਆਦਾ ਰੈਸਟੋਰੈਂਟ, ਜਿੱਧਰ ਦੇਖੋ ਉੱਧਰ ਹੀ ਰੈਸਟੋਰੈਂਟ। ਇੱਥੇ ਹਰ ਗਲੀ ਦੇ ਵਿੱਚ ਰੈਸਟੋਰੈਂਟ, ਬਾਰਾਂ ਤੇ ਚਾਈਨੀਜ਼ ਰੈਸਟੋਰੈਂਟ, ਕੋਰੀਅਨ ਰੈਸਟੋਰੈਂਟ, ਇੰਨੇ ਜ਼ਿਆਦਾ ਰੈਸਟੋਰੈਂਟ ਕਿ ਲੋਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਂਦੇ ਰਹਿੰਦੇ ਬਾਈ, ਕੋਈ ਸਮਝ ਨਹੀਂ ਆਈ। ਬਹੁਤ ਜ਼ਿਆਦਾ ਰੈਸਟੋਰੈਂਟ ਨੇ ਤੇ ਅੱਧੇ ਤੇ ਭਰੇ ਨੇ। ਅੱਜ ਮੌਸਮ ਸਾਫ਼ ਨਹੀਂ ਹੈਗਾ, ਨਹੀਂ ਤੇ ਪੂਰੇ ਭਰੇ ਹੁੰਦੇ।
ਇਹ ਮੈਂ ਪਹੁੰਚ ਗਿਆ ਹੁਣ ਪਲਾਸ ਦੇ ਨਾਸਿਓਂ ਤੇ। ਤੇ ਆਹ ਬਾਈ ਇੱਥੇ ਦੀ ਬੱਸ। ਤੇ ਇੱਥੇ ਹੈਗੀ ਆ ਰਾਊਂਡ ਅਬਾਊਟ, ਜਿਹਨੂੰ ਕਹਿੰਦੇ ਨੇ ਪਲਾਸ ਦੇ ਨਾਸਿਓਂ। ਤੇ ਇਹ ਬਣਨਾ ਸ਼ੁਰੂ ਹੋਇਆ ਸੀ 1660 ਈਸਵੀ ਵਿੱਚ। ਇਹ ਆ ਗਈ ਅੱਗੇ ਪਲਾਸ ਦੇ ਨਾਸਿਓਂ। ਤੇ ਆਹ ਜਿਹੜਾ ਦੇਖਦੇ ਪਏ ਤੁਸੀਂ ਸਟੈਚੂ, ਇਹ ਹੈਗਾ ਸਟੈਚੂ du République। ਤੇ ਜਿਹੜਾ ਇੱਥੇ ਲਾਇਆ ਗਿਆ ਸੀ 1700 ਈਸਵੀ ਵਿੱਚ। ਇੱਥੇ ਲਿਮਟ ਹੈ 11 ਤੇ 12 ਪੈਰਿਸ ਦੀ, ਜਿਹੜੀ ਇਹ ਪਲੱਸ ਹੈਗੀ ਨੇਸ਼ਨ ਦੀ, ਇੰਗਲਿਸ਼ 'ਚ ਨੇਸ਼ਨ ਕਹਿੰਦੇ ਆ, ਉੱਦਾਂ ਫਰੈਂਚ 'ਚ ਹੈਗਾ ਨਾਸਿਓਂ। ਤੇ ਇਹ ਉਹ ਸਟੈਚੂ। ਤੇ ਦੋਸਤੋ, ਸਮਾਂ ਆ ਗਿਆ ਇਸ ਵਲੌਗ ਨੂੰ ਇੱਥੇ ਸਮਾਪਤ ਕਰਨ ਦਾ। ਇਸ ਵਲੌਗ 'ਚ ਜ਼ਿਆਦਾ ਕੁਝ ਦੇਖਣ ਵਾਲਾ ਨਹੀਂ ਸੀ, ਕਿਉਂਕਿ ਮੈਂ ਜ਼ਿਆਦਾ ਵੀਡੀਓ ਨਹੀਂ ਬਣਾਈ, ਕਿਉਂਕਿ ਸਾਰੇ ਰੈਸਟੋਰੈਂਟ ਨੇ ਤੇ ਉਹੀ ਰਿਹਾਇਸ਼ਾਂ ਵਾਲੀਆਂ ਬਿਲਡਿੰਗਾਂ ਨੇ, ਕੋਈ ਟੂਰਿਸਟ ਜਾਂ ਕੋਈ ਹਿਸਟਰੀ ਵਾਲੀ ਪਲੇਸ ਨਹੀਂ ਸੀ। ਇਸ ਕਰਕੇ ਮੈਂ ਜਿੰਨੀ ਕੁ ਹੋਈ ਮੈਂ ਉਨੀ ਵੀਡੀਓ ਬਣਾਈ, ਇਸ ਕਰਕੇ ਸੌਰੀ। ਤੇ ਜਿਨ੍ਹਾਂ ਨੂੰ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਮੇਰਾ ਇੰਸਟਾਗ੍ਰਾਮ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜ਼ਰੂਰ ਕਰ ਲਿਓ। ਤੇ ਮਿਲਨੇ ਆ ਅਗਲੀ ਵੀਡੀਓ ਵਿੱਚ। Thank you, ਧੰਨਵਾਦ ਤੇ ਰੱਬ ਰਾਖਾ।